ਆਹੋ, ਮਾਸੜ ਉਹ ਹੈ ਨਹੀਂ ਉੱਥੇ ਹੈਗਾ ਨਾ, ਉਹਦਾ ਨਾਮ ਉਹਦਾ।
ਸਾਨੂੰ ਇਹ ਵੀ ਨਾਲਾਂ ਵਿੱਚ।
ਤਾਂ ਪਟਿਆਲਾ ਦੇ ਵਿੱਚ ਇੱਕ ਮੰਦਭਾਗੀ ਘਟਨਾ ਵਾਪਰ ਜਾਂਦੀ ਹੈ, ਜਿਸ ਨੂੰ ਸੁਣ ਕੇ ਤੁਹਾਡੀ ਵੀ ਰੂਹ ਕੰਬ ਜਾਏਗੀ। ਤਾਂ ਆਖਰਕਾਰ ਇਹ ਕਲਯੁਗ ਨਹੀਂ ਤਾਂ ਹੋਰ ਕੀ ਹੈ, ਜਿੱਥੇ ਰਿਸ਼ਤੇ ਹੁਣ ਤਾਰ-ਤਾਰ ਹੁੰਦੇ ਨਜ਼ਰ ਆ ਰਹੇ ਨੇ। ਤਾਂ ਬਿਲਕੁਲ ਚੌਦਾਂ ਸਾਲਾਂ ਭਤੀਜੇ ਦਾ ਕਤਲ ਉਸਦੇ ਚਾਚੇ ਦੇ ਵੱਲੋਂ ਕੀਤਾ ਜਾਂਦਾ ਹੈ, ਬੜੀ ਬੇਰਹਿਮੀ ਦੇ ਨਾਲ ਕਤਲ ਕੀਤਾ ਜਾਂਦਾ ਹੈ। ਦਰਅਸਲ ਤਸਵੀਰਾਂ ਇੰਨੀਆਂ ਕੁ ਜ਼ਿਆਦਾ ਖੌਫਨਾਕ ਨੇ, ਭਿਆਨਕ ਨੇ, ਤੁਹਾਡੇ ਨਾਲ ਇਸ ਮੌਕੇ ਅਸੀਂ ਸਕਰੀਨ ਤੇ ਸ਼ੇਅਰ ਹੈ ਜਿਹੜੀਆਂ ਉਹ ਨਹੀਂ ਕਰ ਸਕਦੇ। ਤਾਂ ਦੱਸ ਦਈਏ ਕਿ ਮਾਸੂਮ ਚਿਹਰਾ ਹੈ ਇਸ ਚੌਦਾਂ ਸਾਲਾਂ ਬੱਚੇ ਦਾ, ਬੜੀ ਬੇਰਹਿਮੀ ਦੇ ਨਾਲ ਇਸ ਦੇ ਚਾਚੇ ਦੇ ਵੱਲੋਂ ਹੀ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਕਤਲ ਹੋਇਆ, ਤਸਵੀਰਾਂ ਦੇਖ ਕੇ ਇੰਜ ਜਾਪਦਾ ਹੈ ਕਿ ਬੱਚਾ ਹੈ ਜਿਹੜਾ ਉਹ ਤੜਪ ਤੜਪ ਕੇ ਉਸਦੀ ਜਾਨ ਨਿਕਲ ਗਈ ਹੋਵੇਗੀ। ਤੇ ਇਸ ਵੇਲੇ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਸੋ ਕਿੰਨਾ ਔਖਾ ਹੁੰਦਾ ਹੋਏਗਾ ਉਸ ਮਾਂ ਨੂੰ ਆਪਣਾ ਪੁੱਤ ਤੋਰਨਾ, ਜਿਸ ਨੂੰ ਬੜੇ ਲਾਡਾਂ ਚਾਵਾਂ ਦੇ ਨਾਲ ਉਸਨੇ ਪਾਲਿਆ ਸੀ। ਤਾਂ ਮਾਂ ਦਾ ਜਿਹੜਾ ਰੋ ਰੋ ਕੇ ਇਸ ਵੇਲੇ ਬੁਰਾ ਹਾਲ ਹੈ। ਤਸਵੀਰ ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਦਿੰਨੇ ਆ। ਪਟਿਆਲਾ ਦੇ ਨੰਦ ਨਗਰ ਦੇ ਵਿੱਚ ਚੌਦਾਂ ਸਾਲਾਂ ਭਤੀਜੇ ਦਾ ਉਸਦੇ ਚਾਚੇ ਦੇ ਵੱਲੋਂ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ। ਤਾਂ ਕੀ ਕਾਰਨ ਰਹੇ ਹੋਣਗੇ, ਕਿਉਂ ਕ- ਕਿਉਂ ਹੈ ਜਿਹੜਾ ਉਸਦਾ ਕਤਲ ਕੀਤਾ ਗਿਆ? ਇਹਨਾਂ ਕਾਰਨ ਕਿਸੇ ਵੀ ਕਾਰਨਾਂ ਦੀ ਹਜੇ ਅਧਿਕਾਰਿਕ ਤੌਰ ਤੇ ਪੁਸ਼ਟੀ ਹੈ ਜਿਹੜੀ ਉਹ ਨਹੀਂ ਹੋ ਸਕੀ। ਫਿਲਹਾਲ ਪਰਿਵਾਰਕ ਮੈਂਬਰਾਂ ਦੇ ਵੱਲੋਂ ਲਗਾਤਾਰ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ।
ਮੇਰੀ ਮਾਸੀ ਦਾ ਮੁੰਡਾ ਜੀ, ਇਹ ਸੱਕੀ ਮਾਸੀ ਦਾ ਮੁੰਡਾ ਜੀ, ਤੇਰਾਂ ਸਾਲ ਦਾ ਬੱਚਾ ਹੈ। ਇਹਦੇ ਸੱਕੇ ਉਹਦੇ ਦੇਵਰ ਨੇ ਕਤਲ ਕੀਤਾ ਜੀ ਉਹਦਾ। ਮੈਂ ਤਾਂ ਘਰੇ ਸੁੱਤਾ ਪਿਆ ਸੀਗਾ, ਉਹਨਾਂ ਨੇ ਫੋਨ ਕਰਕੇ ਸਾਨੂੰ ਇੱਕੋ ਦਮ ਦੱਸਿਆ। ਮਾਮੇ ਨੇ ਮੈਨੂੰ ਆ ਕੇ ਉਠਾਇਆ ਘਰੇ, ਮੈਂ ਕਿ ਸ਼ਰਨ ਨੂੰ ਚਾਕੂਆਂ ਮਾਰ ਕੇ ਮਾਰਤਾ ਜੀ। ਇਹ ਨਾਲ ਇੱਕ ਬੰਦੇ ਦਾ ਕੰਮ ਨਹੀਂ ਹੈਗਾ ਜੀ, ਉਹਦੇ ਤਿੰਨੇ ਭਰਾ ਹੈਪੀ, ਮੋਨੂ, ਜੋਨੀ, ਇਹ ਤਿੰਨੇ ਇਕੱਠੇ ਨੇ ਜੀ। ਇੱਕ ਬੰਦੇ ਦਾ ਕੰਮ ਨਹੀਂ ਹੈਗਾ। ਵਿਚਾਰਾ ਮੇਰਾ ਬੱਚਾ ਤੜਫ ਤੜਫ ਕੇ ਮਰਿਆ। ਸਾਨੂੰ ਪੂਰਾ ਇਨਸਾਫ ਚਾਹੀਦਾ ਹੈ।
ਕਿੰਨੇ ਵਜੇ ਦੀ ਗੱਲ ਹੈ?
ਇਹ ਸਵੇਰੇ ਸਵੇਰੇ ਛੇ ਸੱਤ, ਸਾਢੇ ਸੱਤ, ਛੇ, ਸੱਤ ਵਜੇ ਦੀ ਗੱਲ ਹੈ ਜੀ।
ਕਾਰਨ ਪਤਾ ਕਿਉਂ ਮਾਰਿਆ ਤੁਹਾਡੇ ਨਾਲ?
ਕੋਈ ਪਤਾ ਨਹੀਂ ਜੀ ਕਾਰਨ, ਬੱਚੇ ਨਾਲ ਕੀ ਖੁੰਦਕ ਹੋਏਗੀ ਕਿਸੇ ਦੀ ਜੀ।
ਤੁਹਾਡੇ ਨਾਲ ਹੀ ਰਹਿੰਦੇ ਸੀ ਚਾਚਾ?
ਨਹੀਂ ਜੀ ਨਹੀਂ, ਅਸੀਂ ਤਾਂ ਆਪਣਾ ਤ੍ਰਿਪੜੀ ਰਹਿੰਦੇ, ਇਹਨਾਂ ਦੇ ਘਰੇ ਦੇ ਨਾਲ ਹੀ ਰਹਿੰਦੇ ਨੇ।
ਮਾਰਿਆ ਉਰੇ ਰਹਿੰਦਾ ਸੀ?
ਹਾਂਜੀ, ਉਰੇ ਹੀ ਰਹਿੰਦੇ ਨੇ।
ਉਹਨਾਂ ਪਹਿਲਾਂ ਕੋਈ ਲੜਾਈ ਹੋਈ?
ਕੋਈ ਲੜਾਈ ਨਹੀਂ ਹੈਗੀ ਜੀ। ਉਹ ਰੋਟੀਆਂ ਸਗੋਂ ਉਹਨਾਂ ਦੀ ਮਾਂ ਘਰੇ ਨਹੀਂ ਹੈਗੀ, ਮੇਰੀ ਮਾਸੀ ਰੋਟੀਆਂ ਬਣਾ ਬਣਾ ਕੇ ਦਿੰਦੀ ਹੈ ਉਹਨਾਂ ਨੂੰ।
ਤਿੰਨ ਜਾਣੇ ਮੌਜੂਦ
ਕੋਈ ਕਾਰਨ ਨਹੀਂ ਹੈਗਾ, ਉਹਦਾ ਬੱਚਾ ਮਾਰਤਾ ਜੀ। ਸਾਨੂੰ ਤਾਂ ਪੂਰਾ ਇਨਸਾਫ ਚਾਹੀਦਾ ਹੈ।
ਆ ਤਿੰਨ ਜਾਣੇ ਘਰੇ ਸੀ ਜੀ।
ਮੀਡੀਆ ਤੋਂ ਆਪ ਸਾਡੇ ਐਸਐਚਓ ਸਾਹਿਬ ਤੋਂ, ਤ੍ਰਿਪੜੀ ਥਾਣੇ ਦੇ, ਸਾਨੂੰ ਪੂਰਾ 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 ਸਾਨੂੰ ਇਨਸਾਫ ਚਾਹੀਦਾ ਜੀ। ਮੇਰਾ ਭਰਾ ਮਾਰਿਆ, ਮੇਰਾ ਬੱਚਾ ਮਾਰਿਆ ਉਹਨਾਂ ਨੇ।
ਤਿੰਨ ਜਾਣੇ ਹੀ ਘਰੇ ਮੌਕੇ ਵਾਰਦਾਤ ਤੇ।
ਤਿੰਨ ਜਾਣੇ ਨੇ ਜੀ, ਹੈਪੀ, ਮੋਨੂ, ਜੋਨੀ। ਉਹਨਾਂ ਦੀ ਅੱਖ ਦੇ ਵਿੱਚੋਂ ਇੱਕ ਵੀ ਅੱਥਰੂ ਨਹੀਂ ਆਇਆ, ਇੱਕ ਵੀ। ਬੱਚਾ ਮੱਲੇ ਵਾਲੇ ਮੱਲੇ ਵਾਲੇ ਰੋ ਰਹੇ ਨੇ। ਖੁਦ ਆਪ ਐਸਐਚਓ ਸਾਹਿਬ ਦੇ ਪ- ਅੱਖਾਂ ਦੇ ਵਿੱਚੋਂ ਅੱਥਰੂ ਆ ਗਏ, ਉਹਨਾਂ ਦੇ ਤਿੰਨਾਂ ਦੇ ਅੱਖਾਂ 'ਚ ਅੱਥਰੂ ਨਹੀਂ ਆਇਆ। ਬੰਦਾ ਜਿਹਨੇ ਕਤਲ ਕੀਤਾ ਹੈ, ਹੈਪੀ, ਮੋਨੂ, ਜੋਨੀ ਨੇ ਆ ਕੇ ਘਰੇ ਨਹਾ ਕੇ ਗਏ ਨੇ ਜੀ। ਉਹ ਜੋਨੀ ਘਰੇ ਨਹਾ ਕੇ ਗਿਆ, ਬਾਥਰੂਮ 'ਚ ਆ ਕੇ ਵੜ ਕੇ। ਸਾਨੂੰ ਇਨਸਾਫ ਚਾਹੀਦਾ ਜੀ ਪੂਰਾ।